ਪੰਜਾਬ ਦੇ ਕਿਸਾਨ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ। ਮੈਂ ਹਰਮੰਦਰ ਸਿੰਘ ਸਿੱਧੂ ਕਿਸਾਨ ਦਾ ਪੁੱਤ ਹਾਂ ਅਤੇ ਨਾਲ ਨਾਲ ਕਿਸਾਨ ਵੀ ਹਾਂ। ਅਸੀਂ ਹਮੇਸ਼ਾ ਹੀ ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਹੀ ਗੱਲ ਕੀਤੀ ਹੈਗੀ ਆ। ਅਸੀਂ ਇਹਨਾਂ ਨੂੰ ਮੁੱਖ ਰੱਖਦੇ ਹੋਏ ਸਭ ਕੁਝ ਵਿਚਾਰ ਕੇ ਅਸੀਂ ਇੱਕ ਪਾਰਟੀ ਬਣਾਈ ਹੈਗੀ ਆ, ਜਿਸ ਦਾ ਨਾਮ ਟ੍ਰਾਇੰਗਲ ਪਾਰਟੀ ਆਫ ਪੰਜਾਬ ਹੈ, ਜਿਹੜੀ ਕਿ ਹਮੇਸ਼ਾ ਹੀ ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈਗੀ ਆ। ਅੱਜ ਸਾਡਾ ਮੁੱਖ ਵਿਸ਼ਾ ਕਿਸਾਨ ਭਰਾਵਾਂ ਬਾਰੇ ਹੈਗਾ। ਮੁੱਖ ਵਿਸ਼ਾ ਇਹ ਹੈਗਾ, ਕਿਸਾਨ ਆਪਣੀਆਂ ਫਸਲਾਂ ਦੇ ਆਪ ਮੁੱਲ ਕਿਵੇਂ ਤੈਅ ਕਰਨਗੇ। ਦੂਜਾ, ਕਿਸਾਨੀ ਨੂੰ ਮੈਨੇਜਮੈਂਟ ਵਿੱਚ ਲੈ ਕੇ ਕਿਵੇਂ ਆਉਣਾ ਹੈ। ਤੀਜਾ, ਅਸੀਂ ਖੁਦ ਕਿਸਾਨਾਂ ਨੇ ਖੁਦ ਮੰਡੀਆਂ ਦੇ ਮਾਲਕ ਕਿਵੇਂ ਬਣਨਾ ਹੈ। ਇਸ ਵਿਸ਼ੇ 'ਤੇ ਅਸੀਂ ਕਿਸਾਨਾਂ ਦੇ ਨਾਲ ਗੱਲਬਾਤ ਕਰਨੀ ਚਾਹੁੰਦੇ ਹਾਂ, ਮੀਟਿੰਗ ਕਰਨਾ ਚਾਹੁੰਦੇ ਹਾਂ। ਪੂਰੇ ਪੰਜਾਬ ਦੇ ਕਿਸਾਨਾਂ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈਗੀ ਆ ਵੀ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਦਫ਼ਤਰ ਦੇ ਵਿੱਚ, ਸਾਡਾ ਦਫ਼ਤਰ ਪੰਜਾਬ ਦਾ ਸੈਂਟਰ ਜਗਰਾਉਂ, ਨਾਨਕਸਰ ਕਲੇਰਾਂ ਕੌਂਕੇ ਰੋਡ 'ਤੇ ਸਾਡਾ ਮੁੱਖ ਦਫ਼ਤਰ ਹੈਗਾ। ਤੁਸੀਂ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਆ ਕੇ ਸਾਂਝੇ ਕਰੋ। ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਜਿਹੜਾ ਵੀ ਕਿਸਾਨ ਭਰਾ ਆਪਣਾ ਕੀਮਤੀ ਵਕਤ ਕੱਢ ਕੇ ਆ ਸਕਦਾ ਹੈ, ਜ਼ਰੂਰ ਆਵੇ, ਕਿਉਂਕਿ ਇਸ ਵਿਸ਼ੇ 'ਤੇ ਗੱਲਬਾਤ ਕੀਤੀ ਜਾਊਗੀ, ਨਾਲੇ ਆਪਣੇ ਕੀਮਤੀ ਵਿਚਾਰ ਵੀ ਸਾਂਝੇ ਕੀਤੇ ਜਾਣਗੇ। ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਜਾਂ ਤੁਸੀਂ ਸਾਡੇ ਦਫ਼ਤਰ ਵਿੱਚ ਆ ਸਕਦੇ ਹੋ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।